ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਠੀਕ ਹੈ ਜੀ। ਸੋ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਜੀਕੇ ਦੀਆਂ ਰੈਗੂਲਰ ਕਲਾਸਾਂ 10 MCQs ਦੀ ਡੇਲੀ ਕਲਾਸ ਆਪਾਂ ਕਰ ਰਹੇ ਹਾਂ। ਸੋ ਅੱਜ ਤੋਂ ਆਪਾਂ ਪੰਜਾਬ Polity ਜਾਂ ਫਿਰ Polity ਕਹਿ ਲਓ, ਠੀਕ ਹੈ, India polity, Punjab polity same ਹੀ ਹੈ। ਠੀਕ ਹੈ, ਜਿੱਥੇ ਆਪਾਂ ਇੰਡੀਆ ਦੀ Polity ਪੜ੍ਹਦੇ ਹਾਂ ਤਾਂ ਵਿੱਚੇ ਪੰਜਾਬ ਦੀ ਹੀ ਕਵਰ ਹੋ ਜਾਂਦੀ ਹੈ। ਸੋ ਆਪਾਂ ਅੱਜ ਤੋਂ Polity ਦੀ ਵੀ ਇੱਕ ਅਲੱਗ ਤੋਂ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ, ਜੋ ਕਿ 10 MCQs ਦੀ ਹੀ ਹੋਏਗੀ। ਸੋ ਪਹਿਲੀ ਕਲਾਸ Polity ਦੀ, ਜਿਹੜਾ ਟੌਪਿਕ ਵਾਈਜ਼ ਕਰਾਂਗੇ Polity ਨੂੰ। ਠੀਕ ਹੈ ਜੀ। ਅੱਜ ਜਿਹੜਾ ਆਪਣਾ Polity ਦਾ ਟੌਪਿਕ ਰਹੇਗਾ, ਉਹ ਰਹੇਗਾ ਅਨੁਸੂਚੀਆਂ, ਸੰਵਿਧਾਨਿਕ ਅਨੁਸੂਚੀਆਂ। ਠੀਕ ਹੈ ਜੀ। ਸੰਵਿਧਾਨਿਕ ਅਨੁਸੂਚੀਆਂ ਤੋਂ ਜਿੰਨੇ ਵੀ ਪ੍ਰਸ਼ਨ ਬਣਦੇ ਨੇ, ਉਹ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਠੀਕ ਹੈ, ਤੁਸੀਂ ਇੰਨੇ ਪ੍ਰਸ਼ਨ ਪੜ੍ਹ ਲਏ, ਬੱਲੇ ਬੱਲੇ ਹੈ। ਠੀਕ ਹੈ ਜੀ, ਕਿਤੋਂ ਹੋਰ ਪੜ੍ਹਨ ਦੀ ਲੋੜ ਹੀ ਨਹੀਂ ਅਨੁਸੂਚੀਆਂ ਦੀ। ਸੋ ਤੁਹਾਡੀ ਸਕਰੀਨ ਤੇ ਇੰਪੋਰਟੈਂਟ 10 ਪ੍ਰਸ਼ਨ। ਪਹਿਲਾ ਕੁਐਸਚਨ ਹੈ, ਰਾਜ ਸਭਾ ਤੇ ਲੋਕ ਸਭਾ ਦੀਆਂ ਸੀਟਾਂ ਦੀ ਵੰਡ ਕਿਹੜੀ ਅਨੁਸੂਚੀ ਵਿੱਚ ਦੱਸੀ ਗਈ? ਠੀਕ ਹੈ ਜੀ, ਲੋਕ ਸਭਾ ਤੇ ਰਾਜ ਸਭਾ ਦੀਆਂ ਸੀਟਾਂ ਦੀ ਵੰਡ ਕਿਹੜੀ ਅਨੁਸੂਚੀ ਵਿੱਚ ਦੱਸੀ ਗਈ ਹੈ? ਤਾਂ ਤੁਸੀਂ ਸਾਰਿਆਂ ਨੇ ਯਾਦ ਰੱਖਣਾ ਹੈ, ਚੌਥੀ ਅਨੁਸੂਚੀ ਦੇ ਵਿੱਚ। ਠੀਕ ਹੈ ਜੀ। ਅਗਲੀ ਗੱਲ, ਰਾਜ ਦੇ ਅਹੁਦੇਦਾਰਾਂ, ਜਿਹੜੇ ਰਾਜ ਨੂੰ, ਰਾਜ ਇੱਥੇ ਬੇਸਿਕਲੀ ਕੋਈ ਪੰਜਾਬ ਨੂੰ ਨਹੀਂ ਕਹਿ ਰਿਹਾ ਜਾਂ ਕਿਸੇ ਹੋਰ ਰਾਜ ਨੂੰ ਨਹੀਂ ਕਿਹਾ ਗਿਆ, ਰਾਜ ਇੱਕ ਭਾਰਤ ਨੂੰ ਕਿਹਾ ਗਿਆ, ਸਟੇਟ, ਕਿਉਂਕਿ ਆਪਣੇ ਸੰਵਿਧਾਨ ਦੇ ਵਿੱਚ ਭਾਰਤ ਨੂੰ ਇੱਕ ਰਾਜ ਦਾ ਦਰਜਾ ਦਿੱਤਾ ਹੈ। ਭਾਰਤ ਰਾਜਾਂ ਦਾ ਸਮੂਹ ਹੈ। ਠੀਕ ਹੈ, ਤਾਂ ਭਾਰਤ ਨੂੰ ਵੀ ਇੱਕ ਰਾਜ ਦਾ ਦਰਜਾ ਦਿੱਤਾ ਹੈ। ਰਾਜ ਦੇ ਅਹੁਦੇਦਾਰ ਜਿਹੜੇ ਰਾਸ਼ਟਰਪਤੀ ਹੋ ਗਿਆ, ਰਾਜਪਾਲ ਹੋ ਗਿਆ, ਠੀਕ ਹੈ, ਸਪੀਕਰ ਆਦਿ ਦੀਆਂ ਤਨਖਾਹਾਂ ਦਾ ਜ਼ਿਕਰ ਕਿਹੜੀ ਅਨੁਸੂਚੀ ਵਿੱਚ ਹੁੰਦਾ ਹੈ? ਤਾਂ ਦੂਜੀ ਅਨੁਸੂਚੀ ਵਿੱਚ। ਯਾਦ ਰੱਖਣਾ ਹੈ, ਇਹਨਾਂ ਦੀਆਂ ਜਿਹੜੀਆਂ ਤਨਖਾਹਾਂ ਦਾ ਸਿਸਟਮ ਹੈ ਸਾਰਾ, ਉਹ ਕਿਹੜੀ ਅਨੁਸੂਚੀ ਵਿੱਚ ਹੈਗਾ? ਸੰਵਿਧਾਨ ਦੀ ਦੂਜੀ ਅਨੁਸੂਚੀ। ਡਨ। ਅਗਲਾ ਕੁਐਸਚਨ ਹੈ ਆਪਣਾ 3 ਨੰਬਰ ਕੁਐਸਚਨ, ਸੰਵਿਧਾਨ ਵਿੱਚ ਕੁੱਲ ਕਿੰਨੀਆਂ ਅਨੁਸੂਚੀਆਂ ਹਨ ਦਰਜ? ਸੰਵਿਧਾਨ ਦੇ ਵਿੱਚ ਕੁੱਲ ਕਿੰਨੀਆਂ ਅਨੁਸੂਚੀਆਂ ਦਰਜ ਨੇ? ਤਾਂ ਆਪਾਂ ਸਾਰਿਆਂ ਨੂੰ ਪਤਾ ਹੈ, ਗਿਣਤੀ ਦੇ ਵਿੱਚ 12 ਨੇ। ਸੋ ਨੈਕਸਟ ਜਿਹੜਾ ਹੈ, ਸਮਵਰਤੀ ਸੂਚੀ ਕਿਹੜੇ ਦੇਸ਼ ਦੇ ਸੰਵਿਧਾਨ ਤੋਂ ਲਈ ਗਈ ਹੈ? ਆਪਾਂ ਬਹੁਤ ਸਾਰੀਆਂ ਚੀਜ਼ਾਂ ਬਾਕੀ ਦੇਸ਼ਾਂ ਦੇ ਸੰਵਿਧਾਨ ਤੋਂ ਵੀ ਲਈਆਂ ਹੋਈਆਂ ਨੇ, ਜਿਵੇਂ ਕਿ ਸਮਵਰਤੀ ਸੂਚੀ ਕਿਹੜੇ ਦੇਸ਼ ਦੇ ਸੰਵਿਧਾਨ ਤੋਂ ਲਈ ਗਈ ਹੈ? ਆਸਟ੍ਰੇਲੀਆ ਤੋਂ। ਠੀਕ ਹੈ ਜੀ, ਇੰਪੋਰਟੈਂਟ।
ਅਗਲਾ ਕੁਐਸਚਨ, 73ਵੀਂ ਸੰਵਿਧਾਨਿਕ ਸੋਧ ਵਿੱਚ ਕਿਹੜੀ ਅਨੁਸੂਚੀ ਜੋੜੀ ਗਈ? ਕੁਐਸਚਨ ਨੂੰ ਧਿਆਨ ਨਾਲ ਪੜ੍ਹਨਾ। 73ਵੀਂ ਸੰਵਿਧਾਨਿਕ ਸੋਧ ਹੋਈ ਸੀ, ਉਹ ਸੋਧ ਕਿਉਂ ਕੀਤੀ ਗਈ? ਕਿਉਂਕਿ ਉਹਦੇ ਵਿੱਚ ਇੱਕ ਅਨੁਸੂਚੀ ਐਡ ਕਰ ਦਿੱਤੀ ਗਈ ਸੀ। ਕਿਹੜੀ ਸੀ ਉਹ? 11ਵੀਂ ਅਨੁਸੂਚੀ। ਕਿਉਂਕਿ ਜਦੋਂ ਇਹ ਸੋਧ ਹੋਈ ਸੀ, ਇਸ ਤੋਂ ਪਹਿਲਾਂ ਜਿਹੜੀਆਂ ਅਨੁਸੂਚੀਆਂ ਸੀ ਉਹ 10 ਸੀ, ਠੀਕ ਹੈ, 11ਵੀਂ ਇਹ ਜੋੜੀ ਗਈ। ਅਗਲਾ ਕੁਐਸਚਨ, ਸਿੱਖਿਆ ਵਿਸ਼ਾ ਜੋ ਕਿ ਸਮਵਰਤੀ ਸੂਚੀ ਦੇ ਵਿੱਚ ਸੀ, ਉਹ ਹੁਣ ਕਿਹੜੀ ਸੂਚੀ ਦੇ ਵਿੱਚ ਹੈਗਾ? ਤਾਂ ਉਹ ਹੈ ਕੇਂਦਰ ਸੂਚੀ ਦੇ ਵਿੱਚ, ਠੀਕ ਹੈ ਜੀ। ਸਿੱਖਿਆ ਵਿਸ਼ਾ ਮਤਲਬ ਕੇਂਦਰ ਦੇ ਕੋਲ ਹੈ। ਸਿੱਖਿਆ ਦੇ ਉੱਪਰ ਅਗਰ ਕੋਈ ਵੀ ਕਾਨੂੰਨ ਬਣਾਉਣਾ ਹੈ ਤਾਂ ਉਹ ਕੌਣ ਬਣਾਉਂਦੀ ਹੈ? ਕੇਂਦਰ ਸਰਕਾਰ ਬਣਾਉਂਦੀ ਹੈ, ਠੀਕ ਹੈ ਜੀ। ਸੋ ਅਗਲਾ ਕੁਐਸਚਨ ਹੈ, ਭਾਰਤੀ ਸੰਵਿਧਾਨ ਦੇ ਵਿੱਚ ਕਿੰਨੀਆਂ ਸੂਚੀਆਂ ਦਰਜ ਨੇ? ਭਾਰਤੀ ਸੰਵਿਧਾਨ ਦੇ ਵਿੱਚ ਕਿੰਨੀਆਂ ਸੂਚੀਆਂ? ਪਹਿਲਾਂ ਆਪਾਂ ਪੜ੍ਹਿਆ ਸੀ ਅਨੁਸੂਚੀਆਂ, ਬਟ ਇੱਥੇ ਇਕੱਲੀਆਂ ਸੂਚੀਆਂ ਪੁੱਛੀਆਂ ਗਈਆਂ ਨੇ, ਤਾਂ ਸੰਵਿਧਾਨ ਦੇ ਵਿੱਚ ਕੇਵਲ ਤਿੰਨ ਹੀ ਸੂਚੀਆਂ ਨੇ। ਕਿਹੜੀ ਕਿਹੜੀ? ਪਹਿਲੀ ਹੈ ਰਾਜ ਸੂਚੀ, ਦੂਜੀ ਹੈ ਕੇਂਦਰ, ਤੀਜੀ ਹੈ ਸਮਵਰਤੀ, ਠੀਕ ਹੈ ਜੀ। ਇਹ ਤਿੰਨ ਹੀ ਸੂਚੀਆਂ ਨੇ। ਸੂਚੀਆਂ ਪੁੱਛੀਆਂ ਜਾਣ ਤਾਂ ਤਿੰਨ, ਅਨੁਸੂਚੀਆਂ ਕਿੰਨੀਆਂ ਨੇ ਅੱਜ ਦੇ ਟਾਈਮ 'ਚ? 12। ਅਗਲਾ ਕੁਐਸਚਨ ਹੈ, ਨੌਵੀਂ ਅਨੁਸੂਚੀ ਕਿਹੜੀ ਸੋਧ ਅਨੁਸਾਰ ਜੋੜੀ ਗਈ? ਹੁਣ ਨੌਵੀਂ ਅਨੁਸੂਚੀ ਕਿਹੜੀ ਸੋਧ ਦੁਆਰਾ ਜੋੜੀ ਗਈ? ਜਿਹੜੀ ਨੌਵੀਂ ਅਨੁਸੂਚੀ ਸੀ, ਕਿਹੜੀ ਸੋਧ ਦੁਆਰਾ ਜੋੜੀ ਗਈ? ਪਹਿਲੀ, ਠੀਕ ਹੈ, 1951 ਦੇ ਵਿੱਚ ਇਹ ਹੋਈ ਸੀ ਸੋਧ ਪਹਿਲੀ। 74ਵੀਂ ਸੰਵਿਧਾਨਿਕ ਸੋਧ ਵਿੱਚ ਕਿਹੜੀ ਸੂਚੀ ਐਡ ਕੀਤੀ ਗਈ? 74ਵੀਂ ਸੰਵਿਧਾਨਿਕ ਸੋਧ ਹੋਈ ਸੀ, ਉਹਦੇ ਵਿੱਚ 12ਵੀਂ ਅਨੁਸੂਚੀ ਐਡ ਕੀਤੀ ਗਈ, ਠੀਕ ਹੈ। ਸੋ ਅਗਲਾ ਕੁਐਸਚਨ, ਕੇਂਦਰ ਅਤੇ ਰਾਜਾਂ ਵਿਚਕਾਰ ਸੰਬੰਧ ਕਿਹੜੀ ਅਨੁਸੂਚੀ ਦੱਸਦੀ ਹੈ? ਕੇਂਦਰ ਤੇ ਰਾਜ, ਰਾਜ ਜਿਹੜੇ ਆਪਾਂ ਜਿਹਦੇ ਵਿੱਚ ਪੰਜਾਬ ਰਾਜ ਦੇ ਵਿੱਚ ਰਹਿ ਰਹੇ ਹਾਂ, ਕੇਂਦਰ ਸੈਂਟਰ ਦੇ ਵਿੱਚ ਜਿਹੜੇ ਆਪਣੇ ਸੰਬੰਧ ਹੁੰਦੇ ਆ, ਉਹ ਕਿਹੜੀ ਸੂਚੀ ਦੇ ਵਿੱਚ ਦੱਸੇ ਹੋਏ ਹੈ? ਸੱਤਵੀਂ ਅਨੁਸੂਚੀ ਦੇ ਵਿੱਚ, ਠੀਕ ਹੈ ਜੀ। ਸੋ ਅੱਜ ਦੇ ਲਈ ਇੰਨਾ ਹੀ। ਇਹ ਸੀਗੇ ਆਪਣੇ 10 MCQs important, ਠੀਕ ਹੈ। ਚੈਨਲ ਨੂੰ ਕਰੋ ਲਾਈਕ ਤੇ ਸਬਸਕ੍ਰਾਈਬ ਜੇ ਕਲਾਸ ਚੰਗੀ ਲੱਗੀ ਹੈ। Thank you.